हेलो जी नमस्ते मैं कलू जा रहा हाँ तो मेरे जान तो बाद दुखी ना हो ती कोई भी तो पाएगा सारियान बाय सारे मम्मी ने भी खाधी बाय ठीक है बाय

ਤੇ ਆ ਰਹੀ ਹੈ ਤੇ ਚਲੋ ਵਾਪਸ ਹਾਂ ਹੋ ਵਾਪਸ ਆ ਜ ਮਾਰਾ ਨਾ ਹੀ ਕਰੇ ਹਾਂ ਮੇਰਾ ਗਨਾਨ ਸਿੰਘ ਸਿਰਿਆ ਰੰਪੂ ਜੀ ਏਟਾ ਮੇਰਾ ਕੀ ਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਕਿਵੇਂ ਕਰੂੰ ਚਲ ਗਿਆ ਜੀ ਬੇਟੇ ਦਾ ਨਾਮ ਅਕਸ਼ੇ ਕਮਾਲ ਸੀ ਘਰੋਂ ਕਹਿ ਕੇ ਤੇ ਗਿਆਬ ਮੈਂ ਕੀ ਨਾਲੀ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12 ਵੇ ਤੇਰੇ ਕੋਲ ਆ ਪਹੁੰਚ ਜਾਊਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12 ਵੇ ਆਉਣਾ ਜੀ ਮੈਂ 12 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨ ਵਾਲੀ ਮੇ ਫੜੀ ਮੈਨੂੰ ਪਤਾ ਲੱਗਾ ਵੀ ਕੀਨ ਵਾਲੀ ਨੂੰ ਟਾਂਡੇ ਵਾਲੀ ਵਾਸਤੇ ਕੀਨ ਵਾਲੇ ਨੇ ਚਲ ਗਿਆ ਪੁਲ ਤੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਭੈਣ ਕੀਨ ਵਾਲੀ ਨੂੰ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀਨ ਵਾਲੇ ਨੇ ਗੱਲਾਂ ਕਰਦਾ ਰਿਹਾ ਭੈਣ ਦੇ ਨਾਲ ਕੀਨ ਵਾਲੇ ਨੇ ਮੈਸੇਜ ਮੂਸੇ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ ਦਿਖਾ ਦਿੱਤੀ ਹੈ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇਖਿਆ ਹੈ ਐ ਅੱਛਾ ਤੋਂ ਸਾਬ ਅੱਛਾ ਫਾਈਲ ਜੀ ਉਹਨੇ ਲੈ ਕੇ ਆਪਣਾ ਰੱਖ ਲਿਆ ਕੋਈ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵਿਕੀਨ ਵਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੋਂ ਚੱਪੜ ਮਿਲੀ ਪੋਲ ਦੇ ਉੱਤੇ ਆਪਣਾ ਜਿਹੜਾ ਕੀ ਨਾ ਦਰਿਆਦ ਬਿਆਸ ਵਾਲਾ ਦਰਿਆ ਜਿਹੜਾ ਵੀ ਮਾਨਸ ਜੀ ਇਦਾਂ ਹੀ ਥੋੜਾ ਜਿਹਾ ਆਪਣਾ ਕੀ ਨਾ ਨਹੀਂ ਦਿਮਾਗੋਂ ਥੋੜਾ ਜਿਆਦਾ ਸੋਚਦਾ ਜ਼ਿਆਦਾ ਸੀ ਜੀ ਉਹ ਉਹਦੇ ਥੋੜੀ ਦਿਮਾਗੀ ਜੀ ਹਾਲਤ ਜੀ ਕਰਦਾ ਸੀ ਜੀ ਉਹ ਥੋੜਾ ਉਹ ਥੋੜੇ ਗੇਮ ਗੇਮ ਕੋ ਖੇਡਦਾ ਰਿਹਾ ਮੈਂ ਹਾਂਜੀ ਕਿਹੜੀ ਗੇਮ ਮੋਬਾਈਲ ਤੇ ਪਹਿਲਾਂ ਪਹਿਲੀਆਂ ਜਿ ਖੇਡਦਾ ਰਿਹਾ ਸਾਨੂੰ ਹੁਣ ਕੀ ਪਤਾ ਨਹੀਂ ਪਬਜੀ ਹਾਂਜੀ ਪਬਜੀ ਹਾਂਜੀ ਪਹਿਲੀਆਂ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਬਾਰੇ ਪਤਾ ਨਹੀਂ ਪਤਾ ਨਹੀਂ ਜਿਹੜੀ ਪਰੇਸ਼ਾਨੀ ਉਹ ਉਸ ਤੋਂ ਬਾਅਦ ਪਬਜੀ ਗੇਮ ਖੇਡਣੇ ਖੇਡਦਾ ਬਾਅਦ ਚ ਆਈ ਹੈ ਹਾਂਜੀ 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 ਉਦੋਂ ਉਦੋਂ ਮੈਨੂੰ ਇਹ ਹੀ ਯਾਦ ਜਿ ਦੀ ਬਾਏ ਕਿ ਮੈਂ ਤੈਨੂੰ ਬਲਾਸਟ ਵਾਰ ਫੋਨ ਕਰਨਾ ਮੈਨੂੰ ਫੋਨ ਵੀਡੀਓ ਕਾਲ ਆਈ ਹੈ ਹੂੰ ਕਿ ਦੀਦੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਪੋਲ ਤੇ ਕਿੰਨੇ ਦਰੀਆ ਛਾਲ ਮਾਰ ਦੇਣੀ ਮੈਂ ਕਿ ਮम्मी ਨਾਲ ਗੱਲ ਕਰ ਲੈ ਹੂੰ ਕਹਿੰਦਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮम्मी ਨਾਲ ਗੱਲ ਕਰੀ ਮम्मी ਕਹਿੰਦੀ ਨਾ ਕਰ ਇਹਦਾ ਮੈਂ ਕਿ ਪੁੱਤ ਮੈਂ ਆ ਗਈ ਤੂੰ ਇੱਥੇ ਰੁਕ ਉੱਤਰ ਜਾ ਪਰ ਉਹ ਗੱਲ ਨਹੀਂ ਸੁਣੀ ਜਨੇ ਫੋਨ ਕੱਟਤਾ ਫੋਨ ਬੰਦ ਕਰਕੇ ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ 7 ਵਜੇ ਖੇਲਦਾ ਸੀਗਾ ਕਾਫੀ ਟਾਈਮ ਹੋ ਗਿਆ ਹੂੰ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੂੰ ਫਿਰ ਹੁਣ ਫੇ ਨਵਾਂ ਫੋਨ ਲੈ ਕੇ ਦਿੱਤਾ ਸੀ ਜੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚਲਾਤੀ ਹੂੰ ਤੇ ਫੋਨ ਫਿਰ ਕੰਦਲ ਚਲ ਗਿਆ ਫਿਰ ਇਹੀ ਕਹਿੰਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਭਰਾ